ਦਿੱਤਾ ਅੱਜ ਹਨੀ ਨੂੰ। ਅੱਜ ਸਾਡਾ Hospital 'ਚ ਚੌਥਾ ਦਿਨ ਆ ਹਨਾ।
ਆ ਜਾ। ਹਾਂਜੀ, welcome back ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਅਸੀਂ ਬਹੁਤ ਵਧੀਆ। ਤੇ ਘਰੇ ਤਾਂ ਨਹੀਂ ਫੋਨ ਕੀਤਾ ਆਪਾਂ?
ਨਹੀਂ।
ਪਿੰਡ ਕਿਸੇ ਬੀਬੀ ਨੇ ਦੱਸਤਾ ਹੋਣਾ ਸਾਰਿਆਂ ਨੂੰ।
ਦੀਪੇ ਨੂੰ ਕੀਤਾ ਸੀਗਾ। ਨਹੀਂ, ਮੈਂ ਕਿਹਾ ਸੀ ਅਜੇ ਨਾ ਦੱਸੀ, ਕਹਿੰਦੀ ਠੀਕ ਆ।
ਅੱਛਾ, ਆਇਆ ਵੀ ਨਹੀਂ ਫੋਨ ਕਿਸੇ
ਲਾਈਟ ਵੀ ਥੋੜੀ ਜਿਹੀ ਇੱਧਰ ਨੂੰ ਨਾ ਹੁੰਦੀ।
ਕਿਸੇ ਦਾ ਆਇਆ ਵੀ ਨਹੀਂ ਫੋਨ। ਲਾਈਟ ਤਾਂ ਨੂੰ ਆ, ਉਹ ਥੱਲੇ ਨੂੰ ਨਹੀਂ, ਉੱਪਰ ਨੂੰ ਲਾਈਟ ਚੱਲਦੀ ਹੈ। ਉਹਦੇ ਥੱਲੇ ਵਾਲੇ ਸ਼ੀਸ਼ਾ ਲੱਗਾ, ਸ਼ੀਸ਼ੇ ਨਾਲ ਹੀ ਥੱਲੇ ਆਉਣੀ ਲਾਈਟ, ਤਾਂ ਹੀ ਉੱਤੇ ਨੂੰ ਰੋਸ਼ਨੀ ਹੈ ਜ਼ਿਆਦਾ।
ਹੂੰ।
ਕੂਲਰ ਛੱਡ ਲਾਂਗੇ ਆਪਾਂ ਜੇ ਗਰਮੀ ਲੱਗਦੀ ਹੈ। ਕੂਲਰ ਹੈ ਆਪਣੇ ਕੋਲ, ਛੱਡਾਂ?
ਮੈਂ ਕਿਹਾ ਉਹ ਦੂਜਾ ਨੰਬਰ ਲਿਖਾ ਦੇ ਉੱਥੇ ਆਉਂਦਾ।
ਕਿਹਦਾ ਨੰਬਰ ਹੈ?
ਤੇਰਾ।
ਕਿਉਂ?
ਉਹ ਆਂਦੀ ਜਦੋਂ ਐਮਰਜੈਂਸੀ ਲੋੜ ਪਈ ਉਦੋਂ ਅਸੀਂ ਫੋਨ ਲਾਵਾਂਗੇ, ਇੱਧਰ ਨਹੀਂ ਰਹਿਣ ਦੇਣਾ।
ਪੇਨ ਹੁੰਦੀ?
ਹੈਂ?
ਪੇਨ ਹੁੰਦੀ ਹੈ? ਨਹੀਂ ਹੁੰਦੀ? ਰਿਲੈਕਸ ਪਈ ਹੈ, ਰਿਲੈਕਸ। ਬੈੱਡ ਵਧੀਆ ਪੋਲਾ ਪੋਲਾ ਬੈੱਡ। ਘਰੇ ਤਾਂ ਆਪਾਂ ਨੂੰ ਸਪਰਿੰਗ ਵਾਲੇ ਗੱਦੇ ਮਿਲਣਗੇ। ਆ ਕਿੱਦਾਂ ਦਾ?
ਇਹ ਸਖਤ ਜਿਹਾ ਵਾ।
ਇਹੀ ਨਾ ਲੈ ਜੀ ਆਪਾਂ ਇਹਨਾਂ ਦਾ।
ਆਹੋ।
ਤੁਸੀਂ ਦੇਖ ਰਹੇ ਹੋ ਮੈਂ ਕਿੱਥੇ ਖੜਾ? ਮੈਂ ਖੜਾ ਬੱਸ ਸਟਾਪ ਤੇ। ਬੱਸ ਸਟਾਪ ਤੇ ਕਿਉਂ ਖੜਾ? ਕਿਉਂਕਿ ਹਰਪ੍ਰੀਤ ਨੂੰ ਕੀਤਾ ਹੋਇਆ ਐਡਮਿਟ Hospital 'ਚ। Hospital ਤਾਂ ਕਿਉਂਕਿ ਡਿਲੀਵਰੀ ਦਾ ਟਾਈਮ ਆ ਹੁਣ, ਅੱਜ ਜਾਂ ਰਾਤ ਨੂੰ ਜਾਂ ਸੁਬਾਹ ਡਿਲੀਵਰੀ ਕਦੋਂ ਵੀ ਹੋ ਸਕਦੀ ਆ। ਐਡਮਿਟ ਕਰ ਲਿਆ ਉਹਨਾਂ ਨੇ। ਤੇ ਹੁਣ ਮੈਂ ਆਇਆ ਸੀਗਾ ਬਾਹਰ, ਨਾਲੇ ਮੈਂ ਕਿਹਾ ਚੱਲ ਨਾਲ ਖਾਣ ਨੂੰ ਲੈ ਕੇ ਜਾਂਦਾ ਕੁਛ, ਔਡਰ ਕੀਤਾ ਹੋਇਆ, ਉਹਦੀ ਵੇਟ 'ਚ ਖੜਾ ਇੱਥੇ ਬੱਸ ਸਟਾਪ 'ਤੇ, ਕਿਉਂਕਿ Hospital ਦਾ ਐਡਰੈਸ ਉਹ ਚੱਕ ਨਹੀਂ ਰਿਹਾ ਸੀਗਾ। ਰਾਤ ਨੂੰ 11 ਵੱਜ ਚੁੱਕੇ ਆ ਤੇ ਔਡਰ ਆ ਰਿਹਾ ਸਾ ਬਸ 15-20 ਮਿੰਟਾਂ ਦੇ ਵਿੱਚ ਵਿੱਚ ਇੱਥੇ ਜਿੱਥੇ ਮੈਂ ਖੜਾ ਬੱਸ ਸਟਾਪ 'ਤੇ। ਹੁਣ ਉਹ ਔਡਰ ਫੜ ਕੇ ਫਿਰ ਮੈਂ ਉਹਦੇ ਕੋਲੇ ਜਾਊਂਗਾ, ਫਿਰ ਤੁਹਾਨੂੰ ਉਹਨਾਂ ਨਾਲ ਮਿਲਾਉਣਾ ਜਾ ਕੇ, ਕਿਉਂਕਿ ਉਹ ਆਏ ਹੋਏ ਸ਼ਾਮ ਦੇ 6, 5-6 ਵਜੇ ਦੇ, ਤੇ ਉਦੋਂ ਮੈਂ ਘਰ ਸੀਗਾ, ਕਿਉਂਕਿ ਮੈਂ ਰਾਤੀ ਸੀਗਾ ਕੰਮ 'ਤੇ, ਕੰਮ ਤੋਂ ਆ ਕੇ ਸੌਂ ਗਿਆ ਸੀਗਾ ਸੁਬਾਹ ਮੈਂ। ਤੇ ਉਦੋਂ ਬਾਅਦ ਮੈਨੂੰ ਜਦੋਂ ਫੋਨ ਆਇਆ ਵੀ ਮੈਂ Hospital ਚੱਲੇ ਆ।
ਬਹੁਤ ਕਿਹਾ ਸੀ ਮੈਨੂੰ ਅੰਦਰ ਐਂਟਰ ਹੋਣ ਦੇ ਦਿਓ, ਉਹ ਕਹਿੰਦੇ ਨਹੀਂ। ਤੇ ਤਾਂ ਕਰਕੇ ਮੈਂ ਖਾਣਾ ਫਿਨਿਸ਼ ਕਰਤਾ ਤੇ ਹਨੀ ਘਰ ਚਲੇ ਗਏ। ਹੁਣ ਮੈਂ ਇਕੱਲੀ ਰਹੂੰਗੀ ਇੱਥੇ ਤੇ ਮਾਰਨਿੰਗ ਆਉਣਗੇ ਹਨੀ। ਮਾਰਨਿੰਗ ਹੋ ਗਈ ਸੀਗੀ ਤੇ ਹਨੀ ਚਲੇ ਗਏ ਸੀ ਤੇ ਮੇਰਾ ਮਾਰਨਿੰਗ ਦਾ ਬ੍ਰੇਕਫਾਸਟ ਵੀ ਆ ਗਿਆ ਸੀ ਤੇ ਹੁਣ ਲੱਗੇ ਆਪਾਂ ਖਾਣ।
ਹਾਂਜੀ, ਤੁਹਾਨੂੰ ਮੈਂ ਦੱਸਿਆ ਸੀ ਕਿ ਮੈਂ ਘਰੇ ਜਾਊਂਗਾ ਸ਼ਾਮ ਨੂੰ, ਬਟ ਨਹੀਂ, ਕਿਉਂਕਿ ਹੁਣ ਇਹਨਾਂ ਨੇ ਮੈਨੂੰ ਵੀ ਪਰਮਿਸ਼ਨ ਦੇ ਦਿੱਤੀ ਵੀ ਤੁਸੀਂ ਵੀ ਇੱਥੇ ਰੁਕ ਸਕਦੇ ਹੋ। ਰੁਕ ਤਾਂ ਸਕਦੇ ਹਾਂ ਕਿਉਂਕਿ ਇਹਨਾਂ ਨੇ ਸਾਨੂੰ ਇੱਕ ਪਰਸਨਲ ਰੂਮ ਦੇ ਦਿੱਤਾ ਵੀ ਤੁਸੀਂ ਇੱਥੇ ਦੋਨੇ ਜਣੇ ਰੁਕ ਸਕਦੇ ਹੋ ਨਾਲ ਆਪਣੇ ਬੇਬੀ ਦੇ, ਅਤੇ ਕਿਉਂਕਿ ਚੈੱਕਅਪ ਹਜੇ ਬਾਕੀ ਹੈਗੇ, ਕਹਿੰਦੇ ਵੀ ਵੀਕ ਇੱਕ ਲੱਗ ਜਾਣਾ ਇੱਥੇ ਤੁਹਾਨੂੰ Hospital 'ਚ ਹੀ। ਅਤੇ ਵੀਕ ਤਾਂ ਲੱਗਣਾ ਕਿਉਂਕਿ ਸਟਿਚਸ ਥੋੜ੍ਹੇ ਜ਼ਿਆਦਾ ਲੱਗ ਗਏ, ਇਸ ਕਰਕੇ। ਅਤੇ ਹੋਰ ਬਾਕੀ ਗੱਲਾਂ ਤੁਹਾਨੂੰ ਦੱਸਦਾ, ਹੋਰ ਮੇਰੇ ਯਾਦ ਚੇਤੇ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ, ਅਤੇ ਜੋ ਵੀ ਗੱਲਾਂ ਆਉਂਦੀਆਂ ਤੁਹਾਡੇ ਨਾਲ ਸ਼ੇਅਰ ਕਰੀ ਜਾਂਦਾ ਮੈਂ। ਜੇ ਘਰੇ ਨਹੀਂ ਲਿਜਾ ਸਕਦੇ ਕਿਉਂਕਿ ਡਾਕਟਰ ਨੇ ਹਜੇ ਕਿਹਾ ਵੀ ਤੁਸੀਂ ਇੱਕ ਵੀਕ ਹਜੇ ਇੱਥੇ ਰੁਕਣਾ ਵਾ, ਕਿਉਂਕਿ ਚੈੱਕਅਪ ਹੋਣੇ ਆ ਇਹਨਾਂ ਦੇ, ਮੇਰੀ ਵਾਈਫ ਦੇ ਹੋਣੇ ਆ ਅਤੇ ਬੇਬੀ ਦੇ ਵਿੱਚ ਟੈਂਪਰੇਚਰ ਚੈੱਕ ਹੋਣੇ ਆ। ਵਾਈਫ ਦੇ ਥੋੜ੍ਹੇ ਜ਼ਿਆਦਾ ਹੋਣੇ ਕਿਉਂਕਿ ਸਟਿਚਸ ਵੱਧ ਲੱਗੇ ਹੋਏ ਨੇ, ਤਾਂ ਕਰਕੇ। ਬੇਬੀ ਦਾ ਸਾਨੂੰ ਕੱਲ੍ਹ ਕਹਿ ਤਾ ਸੀ ਇਹਨਾਂ ਨੇ, ਡਾਕਟਰ ਨੇ, ਵੀ ਤੁਸੀਂ ਜਾ ਸਕਦੇ ਹੋ ਅੱਜ ਵੱਲੋਂ। ਅਤੇ ਅੱਜ ਅਸੀਂ ਜਾਣਾ ਸੀ, ਬੇਬੀ ਦਾ welcome ਕਰਨਾ ਸੀ ਘਰੇ ਜਾ ਕੇ, ਸਾਰੀ ਤਿਆਰੀ ਪੂਰੀ ਸੀਗੀ, ਬਟ ਇਹਨਾਂ ਨੇ ਫਿਰ ਸਾਨੂੰ ਰੋਕਤਾ, ਕਹਿੰਦੇ ਵੀ ਸਟਿਚਸ ਜ਼ਿਆਦਾ ਲੱਗਣ ਕਾਰਨ ਇਹਨਾਂ ਨੂੰ ਰੁਕਣਾ ਪੈਣਾ ਇੱਕ ਵੀਕ ਲਈ। ਤਾਂ ਕਰਕੇ ਹੁਣ ਆਪਾਂ ਇੱਥੇ ਰੁਕੇ ਹਾਂ ਅਤੇ ਮੈਨੂੰ ਵੀ ਇਹਨਾਂ ਨੇ ਪਰਮਿਸ਼ਨ ਦੇ ਦਿੱਤੀ ਵੀ ਤੁਸੀਂ ਨਾਲ ਰਹਿ ਸਕਦੇ ਹੋ, ਅਤੇ ਸਾਨੂੰ ਪਰਸਨਲ ਰੂਮ ਦਿੱਤਾ ਵੀ ਤੁਸੀਂ ਇੱਥੇ ਰੁਕ ਸਕਦੇ ਹੋ। ਅਤੇ ਜਿੱਦੇ welcome ਕਰਾਂਗੇ ਉਹ ਵਲੋਗ ਅਸੀਂ ਤੁਹਾਨੂੰ ਸਪੈਸ਼ਲੀ welcome ਵਾਲਾ ਬਣਾ ਕੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਅਗਲੇ ਵਲੋਗ 'ਚ ਦੱਸ ਦਈਏ ਵੀ ਬੇਬੀ ਬੁਆਏ ਹੈ ਜਾਂ ਗਰਲ ਹੈ। ਅੱਵਲ ਤਾਂ ਅੱਧਿਆਂ ਨੂੰ ਤਾਂ ਪਤਾ ਹੀ ਲੱਗ ਗਿਆ ਹੋਣਾ, ਕਿਉਂਕਿ ਕਈਆਂ ਨੇ ਸਟੋਰੀ ਵਗੈਰਾ ਲਗਾਤੀ ਸੀ ਸਾਡੇ ਤੋਂ ਪਰਮਿਸ਼ਨ ਬਿਨਾਂ ਹੀ, ਤਾਂ ਕਰਕੇ ਕਈਆਂ ਨੇ ਦੇਖੀ ਹੋਣੀ ਹੈ, ਕਈਆਂ ਨੇ ਨਹੀਂ ਦੇਖੀ ਹੋਣੀ। ਇਸ ਕਰਕੇ ਕਈਆਂ ਨੂੰ ਪਤਾ ਲੱਗ ਗਿਆ ਹੋਣਾ ਵੀ ਬੇਬੀ ਗਰਲ ਆ ਔਰ ਬੇਬੀ ਬੁਆਏ ਆ। ਅਤੇ ਬਾਕੀ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਦਾਂਗੇ, ਇੱਕ ਵਲੋਗ ਬਣਾਵਾਂਗੇ ਜਿਹਦੇ 'ਚ ਦੱਸਾਂਗੇ ਵੀ ਇਹ ਸਾਡਾ ਬੇਬੀ ਬੁਆਏ ਆ ਜਾਂ ਗਰਲ ਹੈ। ਅਤੇ ਖਾਣਾ ਸਾਨੂੰ ਦੇ ਗਏ ਸੀ, ਕਮਲ ਅਤੇ ਸੰਦੀਪ ਆਏ ਤੇ ਪ੍ਰਭਜੋਤ ਵੀ ਆਇਆ ਸੀ ਨਾਲ। ਪ੍ਰਭਜੋਤ ਪਹਿਲਾਂ ਆ ਗਿਆ ਸੀ ਅਤੇ ਸੰਦੀਪ ਅਤੇ ਕਮਲ ਬਾਅਦ 'ਚੋਂ ਆਏ ਸੀ ਨਾਲ। ਉਹ ਆਪਣਾ ਜਿਹੜੀ ਦੂਜੀ ਕੁੜੀ ਛੋਟੀ ਬੇਬੀ ਨਾਲ ਲੈ ਕੇ ਆਏ ਸੀਗੇ, ਦੋਨਾਂ ਦੀਆਂ ਫੋਟੋਆਂ ਕੀਤੀਆਂ ਸੀਗੀਆਂ। ਤੇ ਉਦੋਂ ਵਲੋਗ ਨਹੀਂ ਬਣਾਇਆ, ਚੇਤਾ ਨਹੀਂ ਆਇਆ।
ਉਦੋਂ ਵਲੋਗ ਬਣਾਉਣ ਦਾ ਯਾਦ
ਅਤੇ ਖਾਣਾ ਸਾਨੂੰ ਦੇ ਗਏ ਰਾਤ ਦਾ ਅਤੇ ਚਲੇ ਗਏ, ਕਿਉਂਕਿ 7 ਵਜੇ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਭੇਜਣਾ ਹੁੰਦਾ ਇੱਥੋਂ, ਕਿਉਂਕਿ ਇਹ ਰਹਿਣ ਨਹੀਂ ਦਿੰਦੇ 7 ਵਜੇ ਤੋਂ ਬਾਅਦ। ਇਸ ਕਰਕੇ ਉਹ ਚਲੇ ਗਏ ਆ ਅਤੇ ਕੱਲ੍ਹ ਨੂੰ ਆਉਣਗੇ। ਅਤੇ ਸਾਰੇ ਜਣੇ ਵਿਸ਼ਿਸ਼ ਦਿਓ ਕਿ ਜਲਦੀ ਜਲਦੀ ਮੇਰੀ ਵਾਈਫ ਠੀਕ ਹੋ ਜਾਏ ਅਤੇ ਘਰੇ ਜਾ ਕੇ ਬੇਬੀ ਦਾ welcome ਕਰੀਏ ਪੂਰੇ ਚੰਗੇ ਤਰੀਕੇ ਨਾਲ, ਕੇਕ ਕੱਟੀਏ ਜਾ ਕੇ ਵਧੀਆ ਸਾਰਿਆਂ ਨੂੰ ਸ਼ੋਅ ਕਰਨ।
ਬੇਬੀ ਸੁੱਤਾ ਪਿਆ ਹੋਵੇ।
ਬੇਬੀ ਸੁੱਤਾ ਪਿਆ ਹੁਣ ਅਤੇ ਇਹ ਹਜੇ ਸੁੱਤਾ ਹੀ ਰਹਿੰਦਾ। ਚਲੋ।
ਗਾਇਸ, ਗੁੱਡ ਮਾਰਨਿੰਗ, ਹੋਪ ਤੁਸੀਂ ਸਾਰੇ ਵਧੀਆ ਦੇ ਹੋਗੇ, ਆਪਾਂ ਵੀ ਵਧੀਆ ਆ। ਮਾਰਨਿੰਗ ਹੋ ਗਈ ਆ ਤੇ ਬ੍ਰੇਕਫਾਸਟ ਦਾ ਟਾਈਮ ਹੋ ਗਿਆ, ਹਨੀ ਬ੍ਰੇਕਫਾਸਟ ਲੈਣ ਗਏ ਆ। ਇੱਧਰ ਸਾਡਾ ਬੇਬੀ ਵੀ ਉੱਠ ਖੜਿਆ ਆ ਤੇ ਮੇਰੇ ਹਾਲਤ ਵੀ ਥੋੜ੍ਹੀ ਸਹੀ ਨਹੀਂ ਹੈਗੀ। Hospital 'ਚ ਕਾਫੀ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਤਾਂ ਕਰਕੇ ਥੋੜ੍ਹੇ ਇੱਦਾਂ ਦੀ ਹੋਈ ਪਈ ਆ।
ਤੇ ਫਿਰ ਹਨੀ ਬ੍ਰੇਕਫਾਸਟ ਲੈ ਕੇ ਆਉਂਦੇ ਨੇ। ਹਨੀ ਬ੍ਰੇਕਫਾਸਟ ਲੈ ਕੇ।
ਕੀ ਹੋਇਆ ਤੈਨੂੰ?
ਬ੍ਰੈਡ ਟੋਸਟ ਹੈ ਨਾ।
ਤੂੰ ਇੱਥੇ ਪੈ ਨਹੀਂ ਸਕਦੀ ਹੈ?
ਆ ਦੇਖੋ, ਮਾਰਨਿੰਗ ਮਾਰਨਿੰਗ ਦਾ।
ਆ ਗਿਆ ਸਵੇਰ ਰਾਤ ਢਿੱਡ ਤੇ 10 ਮਿੰਟ ਇੱਥੇ ਪੈ ਨਹੀਂ ਸਕਦੀ।
ਸੌਣ ਨਹੀਂ ਦਿੱਤਾ ਅੱਜ ਹਨੀ ਨੂੰ। ਅੱਜ ਸਾਡਾ Hospital 'ਚ ਚੌਥਾ ਦਿਨ ਆ ਹਨਾ।
ਆ ਜਾ।
ਆਵੇ,
ਗਲੂ।
ਉਹ ਦੇਖੋ।
ਗੁਗਲੂ ਗੁਗਲੂ। ਹੁਣ ਕੀ ਚਾਹੀਦਾ? ਕੀ ਚਾਹੀਦਾ? ਉਹ ਭੁੱਖ ਲੱਗੀ ਆ, ਲੱਗੀ ਭੁੱਖ।
ਤੇ ਆ ਬ੍ਰੇਕਫਾਸਟ ਮਿਲਦਾ ਸਾਨੂੰ ਮਾਰਨਿੰਗ, ਬ੍ਰੈਡ ਟੋਸਟ ਹੁੰਦੇ ਆ, ਨਾਲ ਕੌਫੀ, ਟੀ, ਜੋ ਵੀ ਲੈਣਾ ਆਪਾਂ ਲੈ ਸਕਦੇ ਆ। ਤੇ ਹਨੀ ਨੇ ਲੈ ਆਂਦਾ, ਹੁਣ ਆਪਾਂ ਬ੍ਰੇਕਫਾਸਟ ਕਰਾਂਗੇ। Then baby ਜੇ ਸਾਨੂੰ ਬ੍ਰੇਕਫਾਸਟ ਕਰਨ ਦਊਗਾ ਤਾਂ ਹੀ ਕਰਾਂਗੇ ਆਪਾਂ। ਬ੍ਰੇਕਫਾਸਟ ਆਪਾਂ ਕਰ ਲਿਆ ਸੀਗਾ।
ਥੋੜੀ ਕੱਢਿਆ।
ਐਂ ਹੌਲੀ ਹੌਲੀ ਕੱਢਿਆ ਕਰ। ਤੇ ਹਨੀ ਬੇਬੀ ਨੂੰ ਪਿਆ ਰਿਹਾ ਸੀ ਦੁੱਧ।
ਹੌਲੀ ਹੌਲੀ ਕੱਢਿਆ।
ਤੇ ਆ ਬੇਬੀ ਦਾ ਬੈੱਡ ਆ, ਹੁਣ ਆਪਾਂ ਇਹਦੇ ਤੇ ਪਾਵਾਂਗੇ ਨੈਪੀ, ਚੇਂਜ ਕਰਨਾ ਬੇਬੀ ਦਾ ਆਪਾਂ ਹੁਣ। ਬੇਬੀ ਨੂੰ ਆਪਾਂ ਆ ਬੇਬੀ ਦਾ ਬੈੱਡ ਆ, Hospital ਵਾਲਿਆਂ ਨੇ ਦਿੱਤਾ। ਆ ਮੇਰਾ ਬੈੱਡ ਆ, ਆ ਹਨੀ ਵਾਸਤੇ ਆ। ਤੇ ਬੇਬੀ ਨੂੰ ਆਪਾਂ ਰੈਡੀ ਵਗੈਰਾ ਕਰਤਾ। ਹੁਣ ਬੇਬੀ ਪੀ ਰਿਹਾ ਵਾ ਦੁੱਧ ਡੈਡਾ ਦੀ ਬੁੱਕਲ 'ਚ ਬੈਠ ਕੇ।
ਬਾਬੂ।
ਤੇ ਪਿੰਕ ਕਲਰ ਦਾ ਬੇਬੀ ਦੀ ਅੱਜ ਸੂਟ ਪਾਤਾ। ਅੱਜ ਬੇਬੀ ਦਾ ਡੇ ਆ।
ਚੌਥਾ।
ਤੇ ਪਿੰਕ ਕਲਰ ਦਾ ਸੂਟ ਪਾਇਆ। ਤੇ ਵੈਦਰ ਅੱਜ ਮੈਨੂੰ ਸੀਗਾ ਵੀ ਚੱਲ ਵਧੀਆ ਧੁੱਪ ਜਿਹੀ ਹੋਊਗੀ ਅੱਜ, ਪਰ ਅੱਜ ਠੰਡ ਆ ਬਹੁਤ। ਇੱਥੇ ਕਾਫੀ ਜ਼ਿਆਦਾ ਗੱਡੀਆਂ ਗੁੱਡੀਆਂ ਖੜੀਆਂ ਹੈਗੀਆਂ। ਮਨ ਹੁਣ ਤਾਂ ਬਾਹਰ ਜਾਣ ਨੂੰ ਕਰਦਾ ਹੈ, ਦਿਲ ਜਿਹਾ ਨਹੀਂ ਲੱਗਦਾ Hospital 'ਚ। ਪਤਾ ਨਹੀਂ ਕਿੱਦਣ ਜਾਵਾਂਗੇ ਘਰ, ਕਿਉਂਕਿ ਕਾਫੀ ਦਿਨ ਹੋ ਗਏ ਨਾ, ਤੇ ਐਦਾਂ ਹੁੰਦਾ ਕਿ ਜਲਦੀ ਜਾਈਏ, ਜਾ ਕੇ ਨਾਲੇ ਵਧੀਆ welcome ਵਗੈਰਾ ਕਰੀਏ। ਚਲੋ ਬਾਕੀ ਤੁਸੀਂ ਵੀ ਸਾਰੇ ਜਾਣੇ ਅਰਦਾਸ ਕਰਿਓ ਨਾ ਵੀ ਅਸੀਂ ਜਲਦੀ ਠੀਕ ਹੋ ਕੇ ਘਰੇ ਚਲੇ ਜਾਈਏ। ਤੇ ਆਪਾਂ ਸਮਾਨ ਵਗੈਰਾ ਰੱਖਿਆ ਹੋਇਆ ਆਪਣਾ ਖਾਣ ਪੀਣ ਦਾ। ਤੇ ਉੱਧਰ ਬੈਠੇ ਨੇ ਦੋਨੇ ਜਾਣੇ।
ਲਓ ਜੀ, ਹੁਣ ਹੋ ਗਿਆ ਸਾਡਾ ਲੰਚ ਟਾਈਮ। ਲੰਚ ਦੀ ਇਹਨਾਂ ਦੀ ਆਵਾਜ਼ ਆ ਗਈ ਸੀ ਵੀ ਕਹਿੰਦੇ ਲੰਚ ਲੈ ਜਾਓ ਆਪਦਾ ਤੇ ਆਪੇ ਲੈ ਜਾਓ ਆਪਦਾ ਜਾ ਕੇ, ਜਿਹੜੀ ਚੀਜ਼ ਖਾਣੀ ਆ ਮੈਨੂੰ ਦੱਸ ਦਿਓ, ਕਹਿੰਦੀ ਉੱਥੇ ਆ ਕੇ ਤੇ ਮੈਂ ਉਹ ਪਾ ਕੇ ਦੇ ਦੂੰਗੀ। ਤੇ ਉਹਨਾਂ ਨੇ ਪਾ ਕੇ ਦੇਤਾ। ਤੁਹਾਨੂੰ ਦਿਖਾਉਂਦੇ ਆ ਲੰਚ 'ਚ ਕੀ ਕੀ ਦਿੱਤਾ ਉਹਨਾਂ ਨੇ। ਦੋ ਆਮਲੇਟ ਲਿਆਂਦੇ ਮੈਂ, ਇੱਕ ਸੈਲਡ ਲਿਆਂਦਾ, ਇੱਕ ਸੈਂਡਵਿਚ ਲਿਆਂਦਾ। ਇਹ ਸੈਲਡ ਤੇ ਸੈਂਡਵਿਚ ਤੇ ਇਹਦੇ ਵਾਸਤੇ ਆ, ਸੈਂਡਵਿਚ ਤੇ ਸੈਲਡ ਇਹਦੇ ਵਾਸਤੇ ਆ, ਆਮਲੇਟ ਮੈਂ ਖਾਣੇ ਦੋਨੇ। ਹਾਂਜੀ, ਲੰਚ ਵਗੈਰਾ ਕਰਕੇ ਤੇ ਦੋਨੇ ਦੋਨੇ ਬੇਬੀ ਤੇ ਬੇਬੀ ਦੇ ਮਦਰ ਦੋਨੇ ਸੁੱਤੇ ਹੋਏ ਆ ਤੇ ਮੈਂ ਜਾਗਦਾ ਪਿਆ ਗਾ ਕਿਉਂਕਿ ਮੈਂ ਜਾਣਾ ਘਰੇ ਤੇ ਉਹ ਆ ਰਿਹਾ, ਪ੍ਰਭਜੋਤ ਆ ਰਿਹਾ ਰੋਟੀ ਲੈ ਕੇ। ਤੇ ਅੱਜ ਸਾਨੂੰ ਇਹਨਾਂ ਨੇ ਕਹਿ ਤਾ ਵੀ ਤੁਹਾਨੂੰ ਡਿਸਚਾਰਜ ਕਰ ਦਿੰਦੇ ਹਾਂ ਅੱਜ, ਤੇ ਅੱਜ ਤੁਸੀਂ ਜਾ ਸਕਦੇ ਹੋ ਘਰੇ। ਹੁਣ ਸ਼ਾਮ ਨੂੰ ਮੈਂ ਹੁਣ ਘਰੇ ਜਾਊਂਗਾ ਜਦੋਂ ਪ੍ਰਭਜੋਤ ਆ ਗਿਆ। ਪ੍ਰਭਜੋਤ ਇੱਥੇ ਰਹੂ ਓਨਾ ਟਾਈਮ ਜਿੰਨਾ ਟਾਈਮ ਮੈਂ ਨਹੀਂ ਆਉਂਦਾ। ਮੈਂ ਘਰੇ ਜਾ ਕੇ ਸਾਰੀ ਵੈਲਕਮਿੰਗ ਦੀ ਤਿਆਰੀ ਕਰਨੀ ਹੈ, ਡੈਕੋਰੇਟ ਕਰਨਾ ਰੂਮ ਜਾ ਕੇ, ਤੇ ਫਿਰ ਤੁਹਾਨੂੰ ਵੈਲਕਮਿੰਗ ਦਾ ਵਲੋਗ ਵੀ ਦਿਖਾਉਣਾ ਗਾ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਥੇ ਹੀ ਕਰਦੇ ਹਾਂ ਅੱਜ ਦੇ ਵਲੋਗ the and. ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ like, share, comment and subscribe ਜ਼ਰੂਰ ਕਰ ਦਿਓ। ਬਾਏ।